ਨਗਰ ਨਿਗਮ ਚੋਰਾਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ, ਸਰਕਾਰ ਨਾਮ ਦੀ ਤਾਂ ਚੀਜ਼ ਹੀ ਹੈ ਨਹੀਂ ਪੰਜਾਬ ਦੇ ਅੰਦਰ। ਸਰਕਾਰ ਤਾਂ ਇੱਕ ਡੈੱਡ ਸਰਕਾਰ ਹੁੰਦੀ ਹੈ ਨਾ, ਇਹ ਉਹ ਸਰਕਾਰ ਬਣ ਚੁੱਕੀ ਆ। ਲੋਕਾਂ ਨੇ ਬਹੁਤ ਉਮੀਦਾਂ ਆਸਾਂ ਦੇ ਨਾਲ ਦੂਜੀਆਂ ਸਰਕਾਰਾਂ ਨੂੰ ਪਛਾੜ ਕੇ ਇਹਨਾਂ ਨੂੰ ਬਿਠਾਇਆ ਸੀ, ਪਰ ਕਹਿੰਦੇ ਆ ਨਾ, ਜਦੋਂ ਅਸੀਂ ਕਿਸੇ ਅਣਜਾਣ ਡਰਾਈਵਰ ਦੇ ਹੱਥ ਗੱਡੀ ਫੜਾ ਦਿੰਨੇ ਆ ਤੇ ਉਹਦਾ ਖਮਿਆਜਾ ਸਾਨੂੰ ਅੱਜ ਭੁਗਤ ਰਹੇ ਆ, ਅਸੀਂ ਭੁਗਤਣਾ ਪੈ ਰਿਹਾ।
ਲੁੱਟ ਕੇ ਖਾ ਗਏ ਬਠਿੰਡੇ ਨੂੰ, ਨਗਰ ਨਿਗਮ ਮੁਰਦਾਬਾਦ।
ਜਿੱਥੇ ਮੈਨੂੰ ਸੀਵਰ ਬੋਰਡ ਵਾਲੇ, ਤਰਵੇਨੀ ਵਾਲੇ ਅਫਸਰ ਮਿਲ ਗਏ, ਅਗਰ ਨਾ ਮੰਨਾਂ ਮੈਂ ਆਪਣੇ ਪਿਓ ਦਾ ਨਹੀਂ, ਉਹਨਾਂ ਨੂੰ ਬੰਨ ਕੇ ਛੱਡੂਗਾ।
ਪੰਜਾਬ ਸਰਕਾਰ ਹਾਏ ਹਾਏ, ਨਗਰ ਨਿਗਮ ਪ੍ਰਸ਼ਾਸਨ ਚੋਰਾਂ ਦਾ ਮੁਰਦਾਬਾਦ।
ਮੈਂ ਜਾਨਾ ਸਾਰੇ ਬਠਿੰਡੇ ਦਾ ਬੁਰਾ ਹਾਲ ਹੈ, ਸੀਵਰ ਵਿਵਸਥਾ ਬੁਰਾ ਹਾਲ ਹੈ।
ਚੋਰਾਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਹੁਣ ਅਸੀਂ ਇਹਨਾਂ ਦੀਆਂ ਗੱਡੀਆਂ ਨੂੰ, ਇਹਨਾਂ ਅਫਸਰਾਂ ਨੂੰ ਬਹੁਤ ਜਲਦੀ ਘਿਰਾਓ ਕਰਕੇ ਇਹਨਾਂ ਨੂੰ ਬੰਨਣਾ ਸ਼ੁਰੂ ਕਰਾਂਗੇ।
ਚੋਰਾਂ ਦਾ ਮੁਰਦਾਬਾਦ।
ਆਪ ਸਰਕਾਰ ਤਾਂ ਬੁਰੀ ਤਰ੍ਹਾਂ ਫੇਲ ਹੈ, ਪਰ ਨਗਰ ਨਿਗਮ ਵੀ ਬੁਰੀ ਤਰ੍ਹਾਂ ਫੇਲ ਹੈ, ਕਿਉਂਕਿ ਇੱਥੇ ਕਾਂਗਰਸ ਦਾ ਕਬਜ਼ਾ ਹੈ।
ਕਮਿਸ਼ਨਰ ਸਾਹਿਬ ਹਾਏ ਹਾਏ।
ਮਾਲਵਾ ਦੀ ਨਹਿਰ ਮ- ਭਗਵੰਤ ਮਾਨ ਜੀ ਬਣਾ ਰਹੇ, ਉਹਦਾ ਪਾਣੀ ਸੀ ਜਿਹੜਾ ਨਹਿਰ ਦੇ ਸ਼ਹਿਰ ਦੇ ਛੱਡਿਆ ਸੀ, ਟਰਾਇਲ ਕੀਤਾ ਸੀ ਵੀ ਜਿਹੜੀ ਨਹਿਰ ਬਣ ਰਹੀ ਹੈ, ਇਹ ਨਹਿਰ ਦਾ ਪਾਣੀ ਹੈ, ਤੁਸੀਂ ਇੱਥੇ ਆਪਦਾ ਇੰਜੋਏ ਕਰੋ, ਕਿਸ਼ਤੀਆਂ ਕੁਸ਼ਤੀਆਂ ਛੱਡੋ। ਮੇਰੇ ਵਰਗਾ ਤਾਂ ਜਦੋਂ ਕਿਸ਼ਤੀਆਂ ਕੁਸ਼ਤੀਆਂ ਲਿਆਂਦਾ, ਪਰਚੇ ਦੇ ਦਿੰਦੇ ਆ। ਜਦੋਂ ਮੈਂ ਕੋਈ ਧਰਨੇ ਲਾਣਾ, ਮੈਨੂੰ ਕਹਿੰਦੇ ਡਰਾਮੇ ਕਰਦੇ ਆ। ਆ ਮਸੀਹ ਭਾਈ ਸਾਹਿਬ ਕਹਿੰਦੇ ਸੀ, ਜਦੋਂ ਮੈਂ ਲੈਣਾ ਗੱਡੀਆਂ ਅੰਡਰਗਰਾਉਂਡ ਦੇ ਅੰਦਰ, ਕਹਿੰਦੇ ਜੀ ਇੱਕ ਦੇ ਮੰਦਰ ਨਾ ਇੱਕ ਦੇ ਮਗਰ ਨਾ ਪਿਓ, ਟਾਰਗੇਟ ਕਰੋ ਸਾਰਾ ਜਿਹੜਾ ਸਿਆਪਾ ਜਿੰਦਾ ਪਾਇਆ ਉਹਦੇ ਖਿਲਾਫ ਹੀ ਬੋਲਾਂਗੇ।
ਲੁੱਟ ਕੇ ਖਾ ਗਏ ਬਠਿੰਡੇ ਨੂੰ, ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Sartar News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸਰੋਵਰ ਰਾਏ ਖੰਨਾ। ਇਸ ਟਾਈਮ ਤੇ ਬਠਿੰਡਾ ਦੇ ਨਗਰ ਨਿਗਮ ਦਫ਼ਤਰ ਦੇ ਮਾਜੂ- ਬਾਹਰ ਖੜੇ ਆ ਇਸ ਟਾਈਮ ਤੇ, ਜਿੱਥੇ ਕਿ ਇੱਥੇ ਬਠਿੰਡਾ ਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਸਾਡੇ ਨਾਲ ਕੁਝ ਮਹੱਲੇ ਦੇ ਐਮਸੀ ਜੀ ਵੀ ਹੈਗਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਹੈ ਤੇ ਕੀ ਹੋਇਆ ਕੀ ਅੱਜ ਇੱਥੇ?
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ ਜੀ। ਬਠਿੰਡੇ ਦਾ ਸੁਧਾਰ ਉਨੀ ਦੇਰ ਨਹੀਂ ਹੋ ਸਕਦਾ ਜਿੰਨੀ ਦੇਰ ਇਹ ਆਪਦੀ ਕੁਰਸੀ ਦੀ ਲੜਾਈ ਬੰਦ ਨਹੀਂ ਕਰਦੇ। ਇਹ ਕੁਰਸੀ ਦੀ ਲੜਾਈ ਹੈ, ਇੱਥੇ ਗੱਲ ਇਹ ਨਹੀਂ ਹੈ। ਜੇ ਤੁਹਾਨੂੰ ਐ ਲੱਗਦਾ ਵੀ ਸਾਡਾ ਕੋਈ ਸੁਣਦਾ ਨਹੀਂ ਪਿਆ, ਡੇਢ ਸਾਲ ਤੋਂ ਸਾਡੀ ਕੋਈ ਸੁਣਦਾ ਨਹੀਂ, ਫਿਰ ਆਪਾਂ ਕੁਰਸੀਆਂ ਨਾਲ ਚਿਪਕੇ ਕਿਉਂ ਬੈਠੇ ਹਾਂ?
ਇੱਥੇ ਚਿਪਕੇ ਕੀ ਕਰਦੇ ਆ ਤੁਸੀਂ? ਜਿਹੜੀਆਂ ਤਨਖਾਹਾਂ ਨਗਰ ਨਿਗਮ ਦਿੰਦਾ ਸੀਵਰ ਬੋਰਡ ਨੂੰ ਵੀ, ਤਰਵੇਨੀ ਨੂੰ ਵੀ, ਜਦੋਂ ਇਹਨਾਂ ਦੀ ਉਹ ਸੁਣਵਾਈ ਨਹੀਂ ਕਰਦਾ, ਉਹਨਾਂ ਦੀ ਤਨਖਾਹ ਕਿਉਂ ਨਹੀਂ ਰੋਕਦੇ ਇੱਥੇ? ਉਹਨਾਂ ਦੀ ਸਾਰੇ ਅਫਸਰਾਂ ਦੀ ਤਨਖਾਹ ਰੋਕਣ। ਤਰਵੇ ਮੈਂ ਤਾਂ ਆਪਣੇ ਕੰਨੀ ਇੱਕੋ ਗੱਲ ਕਹਿਣਾ ਚਾਹੁੰਦਾ, ਸਾਰੇ ਬਠਿੰਡੇ ਦਾ ਬੁਰਾ ਹਾਲ ਹੈ, ਸੀਵਰ ਵਿਵਸਥਾ ਬੁਰਾ ਹਾਲ ਹੈ। ਇਹ ਜਿਹੜੇ ਐਮਸੀ ਹੈ ਚੌਵੀ ਘੰਟੇ ਇੱਥੇ ਬੈਠੇ ਹੁੰਦੇ ਆ। ਜਦੋਂ ਤੁਹਾਡਾ ਡਿਪਟੀ ਮੇਅਰ ਦੇ ਵਾਰਡ ਦੇ ਵਿੱਚ ਆਪਦੀ ਵਿਵਸਥਾ ਸਹੀ ਨਹੀਂ, ਫਿਰ ਉੱਥੇ ਮੇਅਰ ਭਾਲਦਾ ਮੇਅਰ ਨਾ ਵੀ ਮੈਨੂੰ ਮੇਅਰ ਬਣਾ ਦਿਓ। ਮੇਅਰ ਤਾਂ ਤਾਂ ਹੀ ਬਣੇ ਨਾ ਜੇ ਉਸ ਬਠਿੰਡੇ ਦਾ ਸੁਧਾਰ ਹੋਵੇ। ਤੁਸੀਂ ਕਹਿੰਦੇ ਸਾਨੂੰ ਕਮਰਾ ਵੱਡਾ ਦਿਓ, ਸਾਡੇ ਕੋਲ ਲੋਕ ਸਮੱਸਿਆਵਾਂ ਲੈ ਕੇ ਆਉਂਦੇ ਆ। ਸਮੱਸਿਆ ਤਾਂ ਤੁਹਾਡੇ ਬੰਦੇ ਹੀ ਲਿਆਈ ਬੈਠੇ ਆ, ਧਰਨਾ ਦੇਈ ਬੈਠੇ ਆ। ਆਪ ਸਰਕਾਰ ਤਾਂ ਬੁਰੀ ਤਰ੍ਹਾਂ ਫੇਲ ਹੈ, ਪਰ ਨਗਰ ਨਿਗਮ ਵੀ ਬੁਰੀ ਤਰ੍ਹਾਂ ਫੇਲ ਹੈ, ਕਿਉਂਕਿ ਇੱਥੇ ਕਾਂਗਰਸ ਦਾ ਕਬਜ਼ਾ ਹੈ। ਅੱਜ ਅਸੀਂ ਮਜਬੂਰ ਹੋ ਕੇ ਲੋਕ ਬੋਲ ਰਹੇ ਆ, ਲੋਕ ਮਜਬੂਰ ਕਰਕੇ ਅੱਜ ਇਹਨਾਂ ਨੂੰ ਐਮਸੀਆਂ ਨੂੰ ਲੈ ਕੇ ਆਏ ਇੱਥੇ ਵੀ ਸਾਡੇ ਨਾਲ ਚੱਲੋ। ਸੀਵਰ ਵਿਵਸਥਾ ਦੀ ਹਾਲ ਸਾਰੇ ਸ਼ਹਿਰ ਦੀ ਹੈ, ਬਠਿੰਡੇ ਦੀ ਨਹੀਂ ਹੈ, ਕੱਲੀ ਪਰਸਲਾ ਨਗਰ ਪ੍ਰਤਾਪ ਨਗਰ ਦੀ ਨਹੀਂ ਹੈ। ਦੋ ਮਹੀਨੇ ਹੋ ਗਏ ਪ੍ਰਤਾਪ ਨਗਰ ਨੂੰ ਬੰਦ ਹੋਏ ਨੂੰ, ਪਰਸਲਾ ਨਗਰ ਬੰਦ ਹੋਏ ਨੂੰ, ਆਲਮ ਬਸਤੀ ਹੈ ਜਿਹੜਾ ਜਿਹਦਾ ਮਸੀਹ ਸਾਹਿਬ ਦਾ ਜਿਹੜਾ ਵਾਰਡ ਆ ਮਾਤਾ ਜੀ ਦਾ, ਅਮਰਪੁਰਾ ਬਸਤੀ ਸਾਰਾ ਡੈੱਡ ਹੋਇਆ ਪਿਆ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਇੱਕੋ ਗੱਲ ਕਹਿਣਾ, ਜਿੱਥੇ ਮੈਨੂੰ ਸੀਵਰ ਬੋਰਡ ਵਾਲੇ ਤਰਵੇਨੀ ਵਾਲੇ ਅਫਸਰ ਮਿਲ ਗਏ, ਅਗਰ ਨਾ ਮੰਨਾਂ ਮੈਂ ਆਪਣੇ ਪਿਓ ਦਾ ਨਹੀਂ, ਉਹਨਾਂ ਨੂੰ ਬੰਨ ਕੇ ਛੱਡੂਗਾ।
ਅਸੀਂ ਵੀ ਨਾਲ ਅਸੀਂ ਵੀ ਨਾਲ ਆ ਸਾਰੇ ਕਾਉਂਸਲਰ। ਹੁਣ ਇਹਨਾਂ ਦੇ ਅਫਸਰਾਂ ਨੂੰ ਬੰਨਣਾ ਹੀ ਸਾਡੀ ਮਜਬੂਰੀ ਆ ਲਾਸਟ, ਕਿਉਂਕਿ ਇਹਨਾਂ ਨੇ ਸਾਨੂੰ ਸਾਡੇ ਖੁਦ ਵਾਰਡ ਵਿੱਚ ਬੇਸ਼ਰਮਗੀ ਸਾਨੂੰ ਖੁਦ ਨੂੰ ਧਰਨ ਲਾ ਦਿੱਤਾ। ਤਾਂ ਹੁਣ ਅਸੀਂ ਇਹਨਾਂ ਦੀਆਂ ਗੱਡੀਆਂ ਨੂੰ, ਇਹਨਾਂ ਅਫਸਰਾਂ ਨੂੰ ਬਹੁਤ ਜਲਦੀ ਘਿਰਾਓ ਕਰਕੇ ਇਹਨਾਂ ਨੂੰ ਬੰਨਣਾ ਸ਼ੁਰੂ ਕਰਾਂਗੇ, ਚਾਹੇ ਜੋ ਮਰਜ਼ੀ ਕਰ ਲੈਣ।
ਅਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਧਰਨਾ ਪ੍ਰੋਟੈਸਟ ਕਰ ਰਹੇ ਨੂੰ?
ਸਾਨੂੰ ਸਵੇਰ ਦੇ ਆਏ ਹੋਏ ਆ। ਕਮਿਸ਼ਨਰ ਸਾਹਿਬ ਕਹਿੰਦੇ ਉੱਤੇ ਏਸੀ ਚ ਆ ਜਾਓ, ਪਰ ਅਸੀਂ ਏਸੀਆਂ ਵਾਲੇ ਹੈ ਨਹੀਂ ਆ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਚੁਣੇ ਹੋਏ ਨੁਮਾਇੰਦੇ ਆ, ਸਾਡੀ ਆ ਕੇ ਥੱਲੇ ਬਿਨਾਂ ਏਸੀਆਂ ਤੋਂ ਸੁਣੀ ਜਾਏ, ਕਿਉਂਕਿ ਏਸੀਆਂ 'ਚ ਬਹਿ ਕੇ ਬਹੁਤ ਗੱਲਾਂ ਪਹਿਲਾਂ ਤੁਹਾਡੇ ਨਾਲ ਕਰ ਚੁੱਕੇ ਆ। ਹੁਣ ਏਸੀਆਂ ਵਾਲਾ ਕੰਮ ਖਤਮ ਹੋ ਗਿਆ, ਹੁਣ ਬਾਹਰ ਆਣਾ ਪਊ।
ਆਪਾਂ ਗੱਲ ਕਰੀਏ ਵੀ ਨਗਰ ਨਿਗਮ ਦਾ ਜੇ ਕੋਈ ਅਧਿਕਾਰੀ ਤੁਹਾਨੂੰ ਇੱਥੇ ਕੋਈ ਮਿਲਣ ਆਇਆ?
ਨਹੀਂ, ਹਲੇ ਤਾਈਂ ਕੋਈ ਨਹੀਂ ਆਇਆ।
ਅਹ ਜੇ ਨਹੀਂ ਵੀ ਆਉਂਦੇ ਫਿਰ ਕੀ ਕਹੋਗੇ ਤੁਸੀਂ?
ਬੈਠੇ ਰਵਾਂਗੇ, ਕੋਈ ਗੱਲ ਨਹੀਂ, ਬੈਠੇ ਰਵਾਂਗੇ। ਬਿਮਾਰ ਆ, ਚੱਕਰ ਆਣਗੇ, ਇਹਨਾਂ ਦਾ ਜਲੂਸ ਤਾਂ ਨਿਕਲੂਗਾ ਘੱਟੋ ਘੱਟ।
ਅਹ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਵੱਲੋਂ ਇੱਕ ਵਾਅਦਾ ਵੀ ਕੀਤਾ ਗਿਆ ਸੀ ਵੀ ਸਾਡੀ ਸਰਕਾਰ ਬਣਨ ਤੇ ਕੋਈ ਵੀ ਧਰਨਾ ਪ੍ਰੋਟੈਸਟ ਨਹੀਂ ਹੋਊ।
ਸਰਕਾਰ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ, ਸਰਕਾਰ ਨਾਮ ਦੀ ਤਾਂ ਚੀਜ਼ ਹੀ ਹੈ ਨਹੀਂ ਪੰਜਾਬ ਦੇ ਅੰਦਰ। ਸਰਕਾਰ ਤਾਂ ਇੱਕ ਡੈੱਡ ਸਰਕਾਰ ਹੁੰਦੀ ਹੈ ਨਾ, ਇਹ ਉਹ ਸਰਕਾਰ ਬਣ ਚੁੱਕੀ ਆ। ਲੋਕਾਂ ਨੇ ਬਹੁਤ ਉਮੀਦਾਂ ਆਸਾਂ ਦੇ ਨਾਲ ਦੂਜੀਆਂ ਸਰਕਾਰਾਂ ਨੂੰ ਪਿਛਾੜ ਕੇ ਇਹਨਾਂ ਨੂੰ ਬਿਠਾਇਆ ਸੀ, ਪਰ ਕਹਿੰਦੇ ਆ ਨਾ, ਜਦੋਂ ਅਸੀਂ ਕਿਸੇ ਅਣਜਾਣ ਡਰਾਈਵਰ ਦੇ ਹੱਥ ਗੱਡੀ ਫੜਾ ਦਿੰਨੇ ਆ ਤਾਂ ਉਹਦਾ ਖਾਮਿਆਜਾ ਸਾਨੂੰ ਅੱਜ ਭੁਗਤ ਰਹੇ ਆ, ਅਸੀਂ ਭੁਗਤਣਾ ਪੈ ਰਿਹਾ।
ਉਹ ਮਸੀਹ ਸਾਹਿਬ ਨਾਲ ਗੱਲ ਪੂਰੀ ਨਹੀਂ ਕਹਿ ਸਕੇ। ਮਸੀਹ ਸਾਹਿਬ ਨੂੰ ਦੱਸਣਾ ਚਾਹੁੰਦਾ, ਇੱਕ ਬਦਲਾਵ ਹੈ ਇਹ, ਇਹ ਬਦਲਾਵ ਲੋਕ ਭਾਲਦੇ ਸੀ, ਹੁਣ ਉਹ ਬਦਲਾਵ ਆ ਗਿਆ, ਫਿਰ ਹੁਣ ਰੌਲਾ ਕਿਸ ਗੱਲ ਦਾ? ਬਦਲਾਵ ਤਾਂ ਅਸੀਂ ਸੀ ਨਾ, ਬਦਲਾਵ ਵੀ ਲੋਕ ਹੀ ਭਾਲਦੇ ਸੀ ਨਾ। ਆ ਬਦਲਾਵ ਦੇਖ ਲਓ, ਜਦੋਂ ਇੱਥੇ ਐਮਸੀਆਂ ਦੀ ਸੁਣਵਾਈ ਨਹੀਂ, ਆਮ ਬੰਦੇ ਦੀ ਕੀ ਸੁਣਵਾਈ ਹੋਊਗੀ? ਆ ਇਹਦੀ ਮਦਰ ਐਮਸੀ ਹੈ, ਆਹ ਐਮਸੀ ਖੜੇ ਹੈ, ਸਰੂਪ ਚੰਦ ਸਿੰਗਲਾ ਜੀ ਖੜੇ ਇੱਥੇ। ਜਦੋਂ ਇਹਨਾਂ ਲੋਕਾਂ ਦੀ ਸੁਣਵਾਈ ਨਹੀਂ, ਕੋਈ ਅਫਸਰ ਸੁਣਨ ਨੂੰ ਤਿਆਰ ਨਹੀਂ। ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਨਗਰ ਨਿਗਮ ਹੁੰਦਾ ਕਾਂਗਰਸ ਦਾ, ਕਾਂਗਰਸ ਕਿਉਂ ਨਹੀਂ ਰਜਾਇਣ ਦਿੰਦੀ? ਇੱਥੇ ਰਜਾਇਣ ਦਿਓ ਨਾ।
ਇੱਥੇ ਰਜੈਣ ਦਿਓ, ਤੁਸੀਂ ਕੁਰਸੀ ਭਾਲ ਦਿਓ, ਕੁਰਸੀ ਸਾਨੂੰ ਵੱਡੀ ਦੇ ਦਿਓ, ਮੈਨੂੰ ਮੇਅਰ ਬਣਾ ਦਿਓ, ਮੈਨੂੰ ਮੇਅਰ ਬਣਾ ਦਿਓ। ਉਹ ਅੱਜ ਕੱਲ੍ਹ 'ਚ ਫੈਸਲਾ ਆ ਜਾਊਗਾ। ਇੱਥੇ ਕਿਸੇ ਕੋਲੇ ਬਹੁਮਤ ਨਹੀਂ। ਬਠਿੰਡੇ ਦਾ ਬੇੜਾ ਗਰਕ ਕੁਰਸੀ ਨੇ ਕੀਤਾ ਹੋਇਆ, ਕੁਰਸੀ ਦੀ ਭੁੱਖ ਨੇ ਕੀਤਾ ਹੋਇਆ।
ਜੇ ਆਪਾਂ ਗੱਲ ਕਰੀਏ, ਬਾਰਿਸ਼ਾਂ ਤੋਂ ਪਹਿਲਾਂ ਸੀਵਰਾਂ ਦੀ ਸਫਾਈ ਕਰਨੀ ਚਾਹੀਦੀ ਹੈ ਕਿ ਹੋਈ ਹੈ ਜਾਂ ਨਹੀਂ ਹੋਈ?
ਹੋਣੀ ਚਾਹੀਦੀ। ਜਦੋਂ ਸਾਰੇ ਸ਼ਹਿਰ 'ਚ ਸੀਵਰ ਵਿਵਸਥਾ ਜਿਹੜੀ ਨਹੀਂ ਨਹੀਂ ਜਦੋਂ ਸੀਵਰ ਵਿਵਸਥਾ ਹੀ ਠੀਕ ਨਹੀਂ, ਬਰਸਾਤੀ ਪਾਣੀ ਤਾਂ ਸੜਕਾਂ ਤੇ ਖੜੂਗਾ। ਇਹ ਵੀ ਲੋਕ ਥੋੜ੍ਹਾ ਜਿਹਾ ਬਦਲਾਵ 'ਚ ਹੀ ਆ ਗਏ, ਲੋਕਾਂ ਨੂੰ ਪਤਾ ਨਹੀਂ। ਇਹ ਜਿਹੜੀ ਨਹਿਰ ਬਣ ਰਹੀ ਹੈ ਨਾ, ਜਿਹੜੀ ਉਹ ਮਾਲਵਾ ਦੀ ਨਹਿਰ ਭਗਵੰਤ ਮਾਨ ਜੀ ਬਣਾ ਰਹੇ, ਉਹਦਾ ਪਾਣੀ ਸੀ ਜਿਹੜਾ ਨਹਿਰ ਦੇ ਸ਼ਹਿਰ ਦੇ ਛੱਡਿਆ ਸੀ। ਟਰਾਇਲ ਕੀਤਾ ਸੀ ਵੀ ਜਿਹੜੀ ਨਹਿਰ ਬਣ ਰਹੀ ਹੈ, ਇਹ ਨਹਿਰ ਦਾ ਪਾਣੀ ਹੈ, ਤੁਸੀਂ ਇੱਥੇ ਆਪਦਾ ਇੰਜੋਏ ਕਰੋ, ਕਿਸ਼ਤੀਆਂ ਕੁਸ਼ਤੀਆਂ ਛੱਡੋ। ਮੇਰੇ ਵਰਗਾ ਤਾਂ ਜਦੋਂ ਕਿਸ਼ਤੀਆਂ ਕੁਸ਼ਤੀਆਂ ਲਿਆਂਦਾ, ਪਰਚੇ ਦੇ ਦਿੰਦੇ ਆ। ਜਦੋਂ ਮੈਂ ਕੋਈ ਧਰਨੇ ਲਾਣਾ, ਮੈਨੂੰ ਕਹਿੰਦੇ ਡਰਾਮੇ ਕਰਦੇ ਆ। ਆ ਮਸੀਹ ਭਾਈ ਸਾਹਿਬ ਕਹਿੰਦੇ ਸੀ, ਜਦੋਂ ਮੈਂ ਲੈਣਾ ਗੱਡੀਆਂ ਅੰਡਰਗਰਾਉਂਡ ਦੇ ਅੰਦਰ, ਕਹਿੰਦੇ ਜੀ ਇੱਕ ਦੇ ਮੰਦਰ ਨਾ ਇੱਕ ਦੇ ਮਗਰ ਨਾ ਪਿਓ, ਟਾਰਗੇਟ ਕਰੋ। ਸਾਰਾ ਜਿਹੜਾ ਸਿਆਪਾ ਜਿੰਦਾ ਪਾਇਆ ਉਹਦੇ ਖਿਲਾਫ ਹੀ ਬੋਲਾਂਗੇ।
ਸੋ ਇਹ ਬਠਿੰਡਾ ਸ਼ਹਿਰ ਦੇ ਐਮਸੀ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਹੜੇ ਕਿ ਬਠਿੰਡਾ ਦੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਦੇ ਮੂਹਰੇ ਬੈਠੇ ਆ, ਧਰਨਾ ਪ੍ਰੋਟੈਸਟ ਕਰ ਰਿਹਾ, ਸਰਕਾਰ ਦੇ ਖਿਲਾਫ ਜਿਹੜੀ ਨਾਅਰਾਬਾਜ਼ੀ ਕੀਤੀ ਜਾਂਦੀ ਹੈ ਇੱਥੇ। ਤੇ ਤੁਸੀਂ ਦੇਖ ਰਹੇ ਹੋ Sartar News ਤੇ ਮੈਂ ਸਰੋਵਰ ਰਾਏਖਾਨਾ।